ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਸਾਖੀ ਹੈ। ਆਪ ਜੀ ਨਾਲ ਸਾਂਝਾ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਤਿੰਨਾਂ ਪੁੱਤਰਾਂ ਦੀ ਪ੍ਰੀਖਿਆ ਲਈ ਸੀ। ਗੁਰੂ ਰਾਮਦਾਸ ਜੀ ਦੇ ਤਾਏ ਦੇ ਪੁੱਤਰ ਸਿਹਾਰੀ ਮੱਲ ਦੇ ਲੜਕੇ ਦੀ ਲਾਹੌਰ ਵਿਖੇ ਸ਼ਾਦੀ ਸੀ। ਉਹ ਗੁਰੂ ਜੀ ਨੂੰ ਸੱਦਾ ਦੇਣ ਲਈ ਆਇਆ ਤਾਂ ਗੁਰੂ ਜੀ ਨੇ ਗੁਰਿਆਈ ਦੀਆਂ ਖੇਚਲਾਂ ਤੇ ਜ਼ਿੰਮੇਵਾਰੀਆਂ ਤੋਂ ਸਿਹਾਰੀ ਮੱਲ ਨੂੰ ਜਾਣੂ ਕਰਵਾਇਆ ਕਿ ਵਿਆਹ ਸਮੇਂ ਉਹਨਾਂ ਦੇ ਸੰਬੰਧੀਆਂ ਨੂੰ ਖੇਚਲਾਂ ਹੋਣਗੀਆਂ, ਜਦਕਿ ਅੰਮ੍ਰਿਤਸਰ ਵਿਖੇ ਗੁਰੂ ਦਰਸ਼ਨਾਂ ਨੂੰ ਆਉਣ ਵਾਲੀਆਂ ਸੰਗਤਾਂ ਨੂੰ ਉਦਾਸੀ ਹੋਵੇਗੀ। ਇਹਨਾਂ ਦੋਵਾਂ ਪੱਖਾਂ ਦੇ ਸਨਮੁਖ ਉਹਨਾਂ ਨੂੰ ਸ਼ਾਦੀ ਵਿੱਚ ਸ਼ਾਮਲ ਹੋਣਾ ਚੰਗਾ ਨਹੀਂ ਲੱਗੇਗਾ, ਇਸ ਲਈ ਉਹ ਆਪਣੀ ਥਾਂ ਤੇ ਆਪਣੇ ਕਿਸੇ ਪੁੱਤਰ ਨੂੰ ਭੇਜ ਦੇਣਗੇ। ਗੁਰੂ ਸਾਹਿਬ ਜੀ ਨੇ ਪਹਿਲਾਂ ਆਪਣੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਕਿਹਾ ਤਾਂ ਉਹਨਾਂ ਨੇ ਟਾਲ ਮਟੋਲ ਕਰ ਦਿੱਤੀ। ਇੱਕ ਤਾਂ ਪ੍ਰਿਥੀ ਚੰਦ ਦਾ ਮਸੰਦਾਂ ਨਾਲ ਮੇਲਜੋਲ ਸੀ ਅਤੇ ਗੁਰਗੱਦੀ ਤੇ ਵੀ ਉਸ ਦੀ ਅੱਖ ਸੀ। ਦੂਜੇ ਉਹ ਆਪਣੇ ਨਾਨਾ guru amar das ji ਵੱਲੋਂ ਪਿਤਾ ਗੁਰੂ ਜੀ ਨੂੰ ਦਿੱਤੇ ਉਮਰ ਦੇ ਲਗਭਗ ਸੱਤ ਸਾਲ ਵੀ ਮੁੱਕਣ ਵਾਲੇ ਸਨ, ਜਿਸ ਕਰਕੇ ਉਹ ਗੁਰੂ ਘਰ ਦਾ ਪ੍ਰਬੰਧ ਆਪਣੇ ਹੱਥਾਂ ਵਿੱਚੋਂ ਕੁਝ ਸਮੇਂ ਲਈ ਵੀ ਨਹੀਂ ਛੱਡਣਾ ਠੀਕ ਸਮਝਦਾ ਸੀ ਅਤੇ ਉਹਨਾਂ ਕੋਰੀ ਹੀ ਨਾਂਹ ਕਰ ਦਿੱਤੀ, ਜਿਸ ਕਾਰਨ ਉਹਨਾਂ ਨੂੰ ਸਿੱਖ ਇਤਿਹਾਸ ਦਾ ਪਹਿਲਾ ਖਲਨਾਇਕ ਆਖਣਾ ਵੀ ਬਣਦਾ ਹੈ। ਉਪਰੰਤ ਗੁਰੂ ਸਾਹਿਬ ਜੀ ਨੇ ਮਹਾਦੇਵ ਨੂੰ ਕਿਹਾ, ਉਸ ਨੇ ਵੀ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਉਸ ਦੀ ਦੁਨਿਆਵੀ ਝਮੇਲਿਆਂ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਿਲਚਸਪੀ ਨਹੀਂ ਹੈ। ਇੱਥੇ ਇਹ ਦੱਸਣਾ ਯੋਗ ਹੋਵੇਗਾ ਕਿ ਮਹਾਦੇਵ ਜੀ ਨੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ ਸੀ। ਉਪਰੰਤ ਉਸ ਤੋਂ ਜਦੋਂ ਗੁਰੂ ਅਰਜਨ ਦੇਵ ਜਦੋਂ ਅਰਜਨ ਦੇਵ ਜੀ ਨੂੰ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਤੁਰੰਤ ਹੱਥ ਜੋੜ ਕੇ ਆਗਿਆ ਵਿੱਚ ਸਿਰ ਨਿਵਾਇਆ ਅਤੇ ਹਲੇਮੀ ਵਿੱਚ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਗੁਰੂ ਪਿਤਾ ਜੀ, ਇਹ ਤਾਂ ਵਿਆਹ ਵਿੱਚ ਸ਼ਾਮਲ ਹੋਣ ਦਾ ਬੜਾ ਸੌਖਾ ਕੰਮ ਹੈ। ਜੇ ਆਪ ਕਿਸੇ ਮੁਸ਼ਕਲ ਕੰਮ ਵਿੱਚ ਸ਼ਾਮਲ ਹੋਣ ਲਈ ਜਿੱਥੇ ਜਾਨ ਨੂੰ ਵੀ ਖਤਰਾ ਹੋਵੇ ਕਹੋਗੇ, ਮੈਨੂੰ ਆਪ ਜੀ ਦੇ ਹੁਕਮ ਦੀ ਪਾਲਣਾ ਕਰਕੇ ਬੜੀ ਪ੍ਰਸੰਨਤਾ ਹੋਵੇਗੀ। ਤਾਂ ਗੁਰੂ ਰਾਮਦਾਸ ਜੀ ਇਹ ਸੁਣ ਕੇ ਬੜੇ ਪ੍ਰਸੰਨ ਹੋਏ। ਅਰਜਨ ਦੇਵ ਜੀ ਸਤ ਬਚਨ ਕਹਿ ਕੇ ਲਾਹੌਰ ਜਾਣ ਦੀ ਤਿਆਰੀ ਕਰਨੀ ਆਰੰਭ ਕਰ ਦਿੱਤੀ। ਗੁਰੂ ਸਾਹਿਬ ਜੀ ਨੇ ਇਹ ਕਹਿ ਕੇ ਉਹਨਾਂ ਦੀ ਪ੍ਰੀਖਿਆ ਹੋਰ ਵੀ ਕਠਿਨ ਕਰ ਦਿੱਤੀ ਕਿ ਜਿੰਨਾ ਚਿਰ ਅਸੀਂ ਤੁਹਾਨੂੰ ਨਾ ਬੁਲਾਈਏ ਤਾਂ ਤੁਸੀਂ ਲਾਹੌਰ ਤੋਂ ਵਾਪਸ ਨਹੀਂ ਆਉਣਾ। ਅਰਜਨ ਦੇਵ ਜੀ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਲਾਹੌਰ ਲਈ ਚੱਲ ਪਏ। ਸ਼ਾਦੀ ਤੋਂ ਵਿਹਲੇ ਹੋਣ ਤੋਂ ਉਪਰੰਤ ਉਹ ਆਪਣਾ ਸਾਰਾ ਸਮਾਂ ਗੁਰੂ ਅਸਥਾਨ ਬਣਾਉਣ ਵਿੱਚ ਲਗਾਉਣ ਲੱਗੇ। ਚੂਨਾ ਮੰਡੀ, ਜਿੱਥੇ ਗੁਰੂ ਰਾਮਦਾਸ ਸਾਹਿਬ ਜੀ ਦਾ ਜਨਮ ਹੋਇਆ ਸੀ, ਉੱਥੇ ਉਸਾਰੀ ਆਰੰਭ ਕਰ ਦਿੱਤੀ ਅਤੇ ਰੋਜ਼ ਦੀਵਾਨ ਲਗਾਉਣ ਲੱਗੇ। ਬਾਕੀ ਸਮੇਂ ਵਿੱਚ ਭਗਤਾਂ, ਪੀਰਾਂ, ਫਕੀਰਾਂ ਨੂੰ ਮਿਲ ਕੇ ਉਹਨਾਂ ਨਾਲ ਸਮਾਂ ਗੁਜ਼ਾਰਦੇ।
ਇੱਥੇ ਹੀ ਹੋਰਨਾਂ ਤੋਂ ਇਲਾਵਾ ਉਹਨਾਂ ਦਾ ਮੇਲ ਸਾਈਂ ਮੀਆਂ ਮੀਰ ਜੀ ਨਾਲ ਹੋਇਆ। ਅਰਜਨ ਦੇਵ ਜੀ ਦਾ ਧਿਆਨ ਹਰ ਵੇਲੇ ਗੁਰੂ ਚਰਨਾਂ ਵਿੱਚ ਹੀ ਰਹਿੰਦਾ ਤੇ ਜਦ ਉਹਨਾਂ ਨੂੰ ਗੁਰੂ ਪਿਤਾ ਜੀ ਦੀ ਬਹੁਤੀ ਯਾਦ ਸਤਾਉਣ ਲੱਗੀ ਤਾਂ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਕਰਕੇ ਦੋ ਚਿੱਠੀਆਂ ਲਿਖੀਆਂ ਅਤੇ ਇਹਨਾਂ ਵਿੱਚ ਆਪਣੀ ਮਾਨਸਿਕ ਦਸ਼ਾ ਪ੍ਰਗਟਾਈ। ਉਹ ਚਿੱਠੀਆਂ ਪ੍ਰਿਥੀ ਚੰਦ ਦੇ ਹੱਥ ਲੱਗ ਗਈਆਂ। ਜਦੋਂ ਉਹਨਾਂ ਦਾ ਜਵਾਬ ਕੋਈ ਨਾ ਆਇਆ ਤਾਂ ਉਹਨਾਂ ਨੇ ਤੀਜੀ ਚਿੱਠੀ ਲਿਖੀ ਤੇ ਜਿਸ ਦੇ ਹੱਥ ਭੇਜੀ ਉਸ ਨੂੰ ਪੱਕੀ ਕੀਤੀ ਕਿ ਇਹ ਚਿੱਠੀ ਗੁਰੂ ਸਾਹਿਬ ਜੀ ਤੱਕ ਪਹੁੰਚਣੀ ਚਾਹੀਦੀ ਹੈ। ਤੀਜੀ ਚਿੱਠੀ ਪੜ੍ਹ ਕੇ ਗੁਰੂ ਸਾਹਿਬ ਜੀ ਨੇ ਲਿਆਉਣ ਵਾਲੇ ਨੂੰ ਪੁੱਛਿਆ ਕਿ ਜਿਹੜੀਆਂ ਪਹਿਲਾਂ ਦੋ ਚਿੱਠੀਆਂ ਆਈਆਂ ਸਨ, ਉਹ ਚਿੱਠੀਆਂ ਕਿੱਥੇ ਹਨ? ਤਾਂ ਉਸਨੇ ਹੱਥ ਜੋੜ ਕੇ ਕਿਹਾ, ਸਤਿਗੁਰੂ ਜੀ, ਕਿ ਪਹਿਲਾਂ ਵਾਲੀਆਂ ਦੋ ਚਿੱਠੀਆਂ ਪ੍ਰਿਥੀ ਚੰਦ ਜੀ ਨੇ ਮੇਰੇ ਕੋਲੋਂ ਲੈ ਲਈਆਂ ਸਨ ਅਤੇ ਆਪ ਜੀ ਵੱਲੋਂ ਉੱਤਰ ਵੀ ਪਹੁੰਚਾਉਂਦੇ ਰਹੇ ਸਨ। ਗੁਰੂ ਜੀ ਨੇ ਭਰੀ ਸੰਗਤ ਵਿੱਚ ਪ੍ਰਿਥੀ ਚੰਦ ਨੂੰ ਪੁੱਛਿਆ ਤਾਂ ਪ੍ਰਿਥੀ ਚੰਦ ਨੇ ਆਪਣੇ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਗੁਰੂ ਸਾਹਿਬ ਜੀ ਨੇ ਇੱਕ ਸੇਵਕ ਨੂੰ ਪ੍ਰਿਥੀ ਚੰਦ ਦੇ ਘਰ ਵਿੱਚ ਭੇਜਿਆ ਤਾਂ ਉਹ ਦੋ ਚਿੱਠੀਆਂ ਵਾਲੇ ਕਾਗਜ਼ ਉਸ ਦੀ ਕਮੀਜ਼ ਦੀ ਜੇਬ ਵਿੱਚੋਂ ਮਿਲ ਗਏ। ਗੁਰੂ ਸਾਹਿਬ ਜੀ ਨੇ ਸਭ ਦੇ ਸਾਹਮਣੇ ਉਸ ਦੀ ਕਰਤੂਤ ਦੱਸੀ ਅਤੇ ਆਖਿਆ, ਇਹ ਤੇਰਾ ਆਚਰਣ ਠੀਕ ਨਹੀਂ ਹੈ। ਜਿਸ ਦੇ ਸਹਾਰੇ ਗੁਰਿਆਈ ਦਾ ਤੂੰ ਸੁਪਨਾ ਲੈਂਦਾ ਰਿਹਾ ਹੈ, ਗੁਰਿਆਈ ਤਾਂ ਦੇਣ ਮਾਰਗ ਹੈ, ਇਹ ਮੀਣਾ ਦਾ ਧਨ ਹੀ ਇਕੱਠਾ ਕਰਦਾ ਰਿਹਾ ਹੈ ਜਾਂ ਦੁਨੀਆ ਭਰ ਦੀ ਚਤੁਰਾਈ ਸਿੱਖਦਾ ਰਿਹਾ ਹੈ। ਇਹ ਪ੍ਰੀਖਿਆ ਗੁਰੂ ਜੀ ਨੇ ਇਸ ਕਰਕੇ ਕੀਤੀ ਸੀ ਕਿਉਂਕਿ ਉਹ ਆਪਣੇ ਵੱਡੇ ਪੁੱਤਰ ਪ੍ਰਿਥੀ ਚੰਦ ਜੀ ਬਾਰੇ ਭਲੀ ਪ੍ਰਕਾਰ ਜਾਣਦੇ ਸਨ ਕਿ ਉਹ ਹਰ ਹੀਲੇ ਹੀ ਗੁਰਗੱਦੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੇਗਾ। ਇਸ ਲਈ ਉਹਨਾਂ ਨੇ ਉਸ ਨੂੰ ਸਾਰੀ ਸੰਗਤ ਵਿੱਚ ਨਸ਼ਰ ਕਰ ਦਿੱਤਾ ਕਿ ਇਹ ਗੁਰਗੱਦੀ ਦੀ ਭਾਰੀ ਜ਼ਿੰਮੇਵਾਰੀ ਚੁੱਕਣ ਦੇ ਯੋਗ ਨਹੀਂ ਹੈ। ਗੁਰਗੱਦੀ ਪ੍ਰਾਪਤ ਕਰਨ ਲਈ ਉਸ ਨੇ ਗੁਰੂ ਜੀ ਨਾਲ ਇੱਕ ਵਾਰ ਝਗੜਾ ਵੀ ਕੀਤਾ ਸੀ, ਜਿਸ ਤੋਂ ਨਾਰਾਜ਼ ਹੋ ਕੇ ਗੁਰੂ ਜੀ ਨੇ ਉਸ ਨੂੰ ਮੀਣਾ ਆਖਿਆ ਅਤੇ ਅੱਗੇ ਤੋਂ ਉਹਨਾਂ ਦੇ ਮੱਥੇ ਨਾ ਲੱਗਣ ਲਈ ਸੰਗਤ ਨੂੰ ਚੰਗੀ ਤਰ੍ਹਾਂ ਤਾੜਨਾ ਕਰ ਦਿੱਤੀ ਸੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਤਿੰਨਾਂ ਪੁੱਤਰਾਂ ਦੀ ਪ੍ਰੀਖਿਆ ਲਈ ਸੀ ਅਤੇ ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਅਰਜਨ ਦੇਵ ਜੀ ਨੂੰ ਗੁਰਗੱਦੀ ਬਖਸ਼ਿਸ਼ ਕਰਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਥਾਪਿਆ ਸੀ। ਵਾਹਿਗੁਰੂ ਜੀ ਕਾ।